ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਇਹ ਕਹਾਣੀ ਆ ਚੌਦਾਂ ਸਾਲ ਦੇ ਬੱਚੇ ਦੀ। ਉਹ ਬੱਚਾ ਆਪਣੇ ਦਾਦਾ ਜੀ ਦੇ ਪਿੰਡ ਜਾਂਦਾ ਛੁੱਟੀਆਂ 'ਚ। ਦਾਦੇ ਪੋਤੇ ਦਾ ਬਹੁਤ ਪਿਆਰ ਹੁੰਦਾ। ਸਾਰਾ ਦਿਨ ਆਪਣੇ ਦਾਦੇ ਨਾਲ ਬੱਚਾ ਖੇਡਦਾ ਰਹਿੰਦਾ, ਕਈ ਤਰ੍ਹਾਂ ਦੀਆਂ ਗੱਲਾਂ ਪੁੱਛਦਾ, ਦਾਦਾ ਜੀ ਦੱਸਦੇ। ਬਜ਼ੁਰਗ ਬੰਦੇ ਦੀ, ਬਜ਼ੁਰਗ ਇਨਸਾਨ ਦੀ ਵੈਸੇ ਹੀ ਇੱਕ ਫਿਤਰਤ ਹੁੰਦੀ ਆ ਆਪਣੇ ਪੁੱਤ ਪੋਤਿਆਂ ਨੂੰ ਕੁਛ ਨਾ ਕੁਛ ਸਿਖਾਉਂਦੇ ਰਹਿਣਾ। ਤੇ ਇਦਾਂ ਚੌਦਾਂ ਸਾਲ ਦਾ ਬੱਚਾ ਵੀ ਆਪਣੇ ਦਾਦਾ ਜੀ ਨਾਲ ਬਹੁਤ ਖੇਡਦਾ ਸੀ। ਤੇ ਇੱਕ ਦਿਨ ਖੇਡਦੇ ਖੇਡਦੇ ਆਪਣੇ ਦਾਦਾ ਜੀ ਨੂੰ ਸਵਾਲ ਪੁੱਛਦਾ, ਦਾਦਾ ਜੀ, ਮੈਂ ਆਪਣੀ ਜ਼ਿੰਦਗੀ 'ਚ ਬਹੁਤ ਕਾਮਯਾਬ ਇਨਸਾਨ ਬਣਨਾ ਚਾਹੁੰਦਾ, ਕਿ ਤੁਸੀਂ ਮੈਨੂੰ ਦੱਸ ਸਕਦੇ ਹੋ ਕਿ ਕਾਮਯਾਬ ਇਨਸਾਨ ਕਿੱਦਾਂ ਬਣਿਆ ਜਾ ਸਕਦਾ, ਕਿ ਕਿਹੜੇ ਅਜਿਹੇ ਤਰੀਕੇ ਆ ਜਿਹਨਾਂ ਆਪਾਂ ਕਾਮਯਾਬ ਹੋ ਸਕਦੇ ਹਾਂ? ਦਾਦਾ ਜੀ ਕਹਿੰਦੇ, ਬਿਲਕੁਲ ਦੱਸਾਂਗਾ, ਜ਼ਰੂਰ ਦੱਸਾਂਗਾ, ਚੱਲ ਆ ਪਹਿਲਾਂ ਆਪਾਂ ਘੁੰਮ ਕੇ ਆਉਂਦੇ ਹਾਂ। ਦਾਦਾ ਆਪਣੇ ਪੋਤੇ ਨੂੰ ਲੈ ਕੇ ਨਰਸਰੀ ਚਲਾ ਜਾਂਦਾ, ਬੂਟਿਆਂ ਦੀ ਦੁਕਾਨ ਤੇ, ਪੌਦਿਆਂ ਦੀ ਦੁਕਾਨ ਤੇ ਪੌਦੇ ਲੈਣ ਵਾਸਤੇ। ਉਹ ਜਾ ਕੇ ਉੱਥੋਂ ਦੋ ਪੌਦੇ ਬੂਟੇ ਲੈਂਦੇ ਤੇ ਬੂਟੇ ਲਿਆ ਕੇ ਇੱਕ ਬੂਟਾ ਆਪਣੇ ਘਰੇ ਅੰਦਰ ਗਮਲੇ 'ਚ ਬੀਜ ਦਿੰਦੇ ਤੇ ਇੱਕ ਬੂਟਾ ਘਰ ਦੇ ਬਾਹਰ ਯਾਰਡ 'ਚ ਬੀਜ ਦਿੰਦੇ, ਖੁੱਲੀ ਥਾਂ ਤੇ। ਬੀਜ ਕੇ ਦਾਦਾ ਆਪਣੇ ਪੋਤੇ ਨੂੰ ਪੁੱਛਦਾ, ਉਸ ਮੁੰਡੇ ਨੂੰ, ਚੌਦਾਂ ਸਾਲ ਦੇ ਨੂੰ ਪੁੱਛਦਾ, ਇਹ ਪੁੱਤ ਦੱਸ ਕਿਹੜਾ ਬੂਟਾ ਜ਼ਿਆਦਾ ਵੱਡਾ ਹੋਊਗਾ ਤੇ ਕਿਹੜੇ ਬੂਟੇ ਨੂੰ ਜ਼ਿਆਦਾ ਖਤਰਾ? ਤੇ ਉਹ ਚੌਦਾਂ ਸਾਲ ਦਾ ਬੱਚਾ ਜਿਹੜਾ ਹੁੰਦਾ ਉਹ ਬੋਲਦਾ, ਦਾਦਾ ਜੀ, ਜਿਹੜਾ ਬੂਟਾ ਆਪਾਂ ਬਾਹਰ ਬੀਜਿਆ ਨਾ, ਇਹਨੂੰ ਜ਼ਿਆਦਾ ਖਤਰਾ, ਇੱਥੇ ਧੁੱਪ ਵੀ ਜ਼ਿਆਦਾ ਪੈਣੀ ਆ, ਹਨੇਰੀ ਆਊਗੀ, ਮੀਂਹ ਪਊਗਾ, ਉਦਾਂ ਵੀ ਜਾਨਵਰ ਇਹਨੂੰ ਖਾ ਜਾਣਗੇ। ਜਿਹੜਾ ਆਪਾਂ ਪੌਦਾ ਅੰਦਰ ਬੀਜਿਆ, ਘਰ ਦੇ ਅੰਦਰ ਬੀਜਿਆ, ਉਹ ਤਕੜਾ ਵੀ ਹੋਊਗਾ ਤੇ ਜਲਦੀ ਵੱਡਾ ਵੀ ਹੋਊਗਾ, ਕਿਉਂਕਿ ਉਹਨੂੰ ਅੰਦਰ ਕੋਈ ਖਤਰਾ ਨਹੀਂ। ਦਾਦਾ ਜੀ ਕਹਿੰਦੇ, ਠੀਕ ਹੈ ਪੁੱਤ। ਦਿਨ ਨਿਕਲਦੇ, ਪੋਤਾ ਵਾਪਸ ਚੱਲ ਜਾਂਦਾ ਆਪਣੇ ਸ਼ਹਿਰ। ਏਦਾਂ ਹੀ ਟਾਈਮ ਨਿਕਲਦਾ, ਦੁਬਾਰੇ ਫਿਰ ਉਹ ਪੋਤਾ ਦਾਦਾ ਜੀ ਕੋਲ ਆਉਂਦਾ ਪੰਜ ਸਾਲ ਬਾਅਦ। ਜਦੋਂ ਪਹਿਲਾਂ ਆਇਆ ਸੀ ਚੌਦਾਂ ਸਾਲ ਦਾ ਸੀ ਤਾਂ ਹੁਣ ਉੱਨੀ ਸਾਲ ਦਾ ਹੋ ਗਿਆ। ਆ ਕੇ ਮਿਲਦੇ, ਇੱਕ ਦੋ ਦਿਨ ਨਿਕਲਦੇ, ਫਿਰ ਦਾਦਾ ਜੀ ਨੂੰ ਸਵਾਲ ਪੁੱਛਦਾ, ਦਾਦਾ ਜੀ, ਮੈਂ ਤੁਹਾਨੂੰ ਲਾਸਟ ਟਾਈਮ ਵੀ ਪੁੱਛਿਆ ਸੀ ਕਿ ਜ਼ਿੰਦਗੀ 'ਚ ਕਾਮਯਾਬ ਕਿੱਦਾਂ ਹੋਈਦਾ, ਮੈਨੂੰ ਦੱਸੋ ਕੁਛ, ਤੁਸੀਂ ਦੱਸਿਆ ਨਹੀਂ ਸੀ। ਦਾਦਾ ਜੀ ਕਹਿੰਦੇ, ਆ ਚੱਲੀਏ, ਆਜਾ ਦੱਸਦਾ। ਦਾਦਾ ਉਹਦਾ ਉਹਨੂੰ ਬੂਟਿਆਂ ਦੇ ਕੋਲ ਲੈ ਗਿਆ। ਜਿਹੜਾ ਅੰਦਰ ਵਾਲਾ ਬੂਟਾ ਸੀ ਉਹ ਵਧਿਆ ਫੁੱਲਿਆ ਹੀ ਨਹੀਂ, ਉਹ ਰਹਿ ਗਿਆ ਤਿੰਨ ਚਾਰ ਫੁੱਟ ਦਾ। ਜਿਹੜਾ ਬਾਹਰ ਬੂਟਾ ਸੀ, ਜਦੋਂ ਉਹ ਦੇਖਿਆ, ਉਹ ਬਹੁਤ ਵੱਡਾ ਪੇੜ ਪੌਦਾ ਬਣ ਗਿਆ, ਬ੍ਰਿਕਸ਼ ਬਣ ਗਿਆ। ਉਹਦੇ ਉੱਪਰ ਜਾਨਵਰਾਂ ਨੇ, ਚਿੜੀਆਂ ਨੇ ਆਲ੍ਹਣੇ ਪਾਏ ਹੋਏ, ਆਉਂਦੇ ਜਾਂਦੇ ਲੋਕੀ ਛਾਵੇਂ ਵੀ ਬਹਿ ਜਾਂਦੇ ਸੀ, ਉਹਨੂੰ ਫਲ ਵੀ ਲੱਗਦਾ ਸੀ। ਪੋਤਾ ਕਹਿੰਦਾ, ਦਾਦਾ ਜੀ, ਇਹ ਕਿੱਦਾਂ ਹੋ ਗਿਆ? ਜਿਹੜਾ ਬੂਟਾ ਅੰਦਰ ਸੀ ਉਹ ਤਾਂ ਸੇਫ ਸੀਗਾ, ਉਹਨੂੰ ਕੋਈ ਖਤਰਾ ਵੀ ਨਹੀਂ ਸੀ, ਉਹ ਸੁੱਕ ਗਿਆ, ਉਹ ਵਧਿਆ ਹੀ ਨਹੀਂ, ਛੋਟਾ ਹੀ ਰਹਿ ਗਿਆ। ਜਿਹੜਾ ਬਾਹਰ ਸੀਗਾ ਉਹ ਵੱਧ ਫੁੱਲ ਗਿਆ। ਇਹਦਾ ਮਤਲਬ ਇਸ ਬੂਟੇ ਨੇ ਜ਼ਿਆਦਾ ਖਤਰਿਆਂ ਦਾ ਸਾਹਮਣਾ ਕੀਤਾ ਹੋਊਗਾ। ਦਾਦਾ ਕਹਿੰਦਾ, ਬਿਲਕੁਲ ਪੁੱਤ, ਜਿਹੜਾ ਬੂਟਾ ਬਾਹਰ ਬੀਜਿਆ ਇਹਨੇ ਧੁੱਪ ਵੀ ਸਹਾਰੀ, ਇਹਨੇ ਮੀਂਹ, ਹਨੇਰੀ, ਝੱਖੜ, ਤੂਫਾਨ ਆਪਣੇ ਸਾਹਮਣੇ ਆਪਣੀ ਜ਼ਿੰਦਗੀ 'ਚ ਝੱਲੇ, ਸਾਹਮਣੇ ਸਾਹਮਣਾ ਕੀਤਾ ਉਹਨਾਂ ਦਾ, ਆਪਣੇ ਆਪ ਨੂੰ ਮਜ਼ਬੂਤ ਬਣਾਇਆ। ਜਿੰਨੇ ਇਹ ਤੇ ਮੀਂਹ, ਹਨੇਰੀ, ਝੱਖੜ ਆਏ, ਇਹਨੇ ਆਪਣੀ ਜੜ ਨੂੰ ਓਨਾ ਹੀ ਮਜ਼ਬੂਤ ਕੀਤਾ। ਹਨੇਰੀ ਜਦੋਂ ਆਉਂਦੀ, ਹਨੇਰੀ ਦਾ ਧੱਫਾ ਇੱਧਰ ਪੈਂਦਾ, ਬੂਟਾ ਐ ਨੂੰ ਡਿੱਗਦਾ, ਉਹ ਫਿਰ ਆਪਣੇ ਆਪ ਨੂੰ ਮਜ਼ਬੂਤ ਕਰਦਾ।
ਇੱਧਰ ਨੂੰ ਆਉਂਦਾ, ਫਿਰ ਮਜ਼ਬੂਤ ਕਰਦਾ। ਮੀਂਹ ਪੈਂਦਾ, ਜੜ ਕਮਜ਼ੋਰ ਹੁੰਦੀ, ਪੋਲੀ ਹੁੰਦੀ, ਉਹ ਫਿਰ ਥੋੜੇ ਦਿਨਾਂ ਬਾਅਦ ਮਜ਼ਬੂਤ ਕਰਦਾ। ਇਦਾਂ ਹੀ ਉਹਨੇ ਮੁਸੀਬਤਾਂ ਦਾ ਸਾਹਮਣਾ ਕਰ ਕਰਕੇ, ਪ੍ਰੋਬਲਮਾਂ ਦਾ ਸਾਹਮਣਾ ਕਰ ਕਰਕੇ ਆਪਣੇ ਆਪ ਨੂੰ ਮਜ਼ਬੂਤ ਬਣਾ ਲਿਆ। ਤੇ ਜਿਹੜਾ ਆਪਾਂ ਬੂਟਾ ਅੰਦਰ ਬੀਜਿਆ ਸੀ, ਉਹਦੇ ਸਾਹਮਣੇ ਕੋਈ ਮੁਸੀਬਤ ਆਈ ਨਹੀਂ। ਉਹਨੇ ਨਾ ਮੀਂਹ ਦੇਖਿਆ, ਨਾ ਉਹਨੇ ਧੁੱਪ ਦੇਖੀ, ਨਾ ਉਹਨੇ ਆਪਣੀ ਲਾਈਫ ਦੇ ਵਿੱਚ ਕੋਈ ਹੋਰ ਮੁਸੀਬਤ ਦੇਖੀ। ਇਸ ਕਰਕੇ ਉਹਨੂੰ ਪਤਾ ਹੀ ਨਹੀਂ ਸੀ, ਨਾ ਉਹਨੇ ਮੁਸੀਬਤਾਂ ਦੇਖੀਆਂ ਤੇ ਨਾ ਉਹ ਵੱਡਾ ਹੋਇਆ। ਸੋ ਇਨਸਾਨ ਦੀ, ਦਾਦਾ ਪੋਤੇ ਨੂੰ ਕਹਿੰਦਾ, ਪੁੱਤ, ਇਨਸਾਨ ਦੀ ਜ਼ਿੰਦਗੀ 'ਚ ਵੀ ਇਦਾਂ ਦੀਆਂ ਪ੍ਰੋਬਲਮ ਆਉਂਦੀਆਂ, ਲਾਈਫ ਵਿੱਚ ਕੋਈ ਨਾ ਕੋਈ ਪ੍ਰੋਬਲਮ ਆਉਂਦੀਆਂ, ਉਹਦਾ ਸਾਹਮਣਾ ਕਰਕੇ ਇਨਸਾਨ ਆਪਣੀ ਜ਼ਿੰਦਗੀ 'ਚ ਕਾਮਯਾਬ ਹੁੰਦਾ। ਜੇ ਇਸ ਇਨਸਾਨ ਦੇ ਸਾਹਮਣੇ ਕੋਈ ਜ਼ਿੰਦਗੀ 'ਚ ਪ੍ਰੋਬਲਮ ਆਵੇ ਹੀ ਨਾ, ਮੁਸੀਬਤ ਕੋਈ ਆਵੇ ਹੀ ਨਾ, ਕੋਈ ਔਕੜ, ਕੋਈ ਮੁਸ਼ਕਲ ਆਵੇ ਹੀ ਨਾ, ਉਹ ਇਨਸਾਨ ਕਾਮਯਾਬ ਹੀ ਨਹੀਂ ਹੋ ਸਕਦਾ। ਇਨਸਾਨ ਵੀ ਠੋਕਰਾਂ ਖਾਊਗਾ ਤਾਂ ਕਾਮਯਾਬ ਹੋਊਗਾ। ਦਾਦਾ ਕਹਿੰਦਾ, ਪੁੱਤ, ਅਕਲ ਬਦਾਮ ਖਾ ਕੇ ਨਹੀਂ ਆਉਂਦੀ, ਅਕਲ ਠੋਕਰਾਂ ਖਾ ਕੇ ਆਉਂਦੀ ਆ। ਤਾਂ ਪੋਤੇ ਨੂੰ ਇਹ ਗੱਲ ਝਟਪਟ ਸਮਝ ਆ ਗਈ ਕਿ ਦਾਦਾ ਜੀ, ਮੈਂ ਸਾਰੀ ਗੱਲ ਸਮਝ ਗਿਆ ਕਿ ਇਨਸਾਨ ਜਦੋਂ ਜ਼ਿੰਦਗੀ 'ਚ ਜਿੱਦਾਂ ਜਿੱਦਾਂ ਵੱਡਾ ਹੁੰਦਾ, ਉਦਾਂ ਉਦਾਂ ਉਹਦੀ ਜ਼ਿੰਦਗੀ 'ਚ ਪ੍ਰੋਬਲਮਾਂ, ਮੁਸ਼ਕਲਾਂ, ਔਕੜਾਂ ਆਉਂਦੀਆਂ, ਉਹਨੂੰ ਉਹਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ, ਤਾਂ ਜਾ ਕੇ ਇਨਸਾਨ ਕਾਮਯਾਬ ਹੁੰਦਾ। ਦਾਦੇ ਨੇ ਬਹੁਤ ਚੰਗਾ ਤਰੀਕਾ ਲੱਭਿਆ ਆਪਣੇ ਪੋਤੇ ਨੂੰ ਸਮਝਾਉਣ ਦਾ ਤੇ ਪੋਤਾ ਵੀ ਬਹੁਤ ਸਹੀ ਤਰੀਕੇ ਨਾਲ, ਚੰਗੇ ਤਰੀਕੇ ਨਾਲ ਸਮਝ ਗਿਆ। ਸੋ ਹਰ ਇਨਸਾਨ ਦੀ ਜ਼ਿੰਦਗੀ 'ਚ ਇਹੀ ਇੱਕ ਜਿਹੜੀ ਐਗਜ਼ਾਮਪਲ ਹੈ ਬੂਟਿਆਂ ਦੀ, ਜਾਂ ਅਸਲ ਜ਼ਿੰਦਗੀ 'ਚ ਇਹ ਸਮਝ ਆਉਂਦੀ ਹੈ, ਜਿਵੇਂ ਪੇੜ ਪੌਦੇ ਮੁਸੀਬਤਾਂ ਝੱਲਦੇ ਨਾ, ਹਰ ਇਨਸਾਨ ਦੀ ਜ਼ਿੰਦਗੀ ਜੰਮਣ ਤੋਂ ਲੈ ਕੇ ਮਰਨ ਤੱਕ, ਕਾਮਯਾਬ ਹੋਣ ਤੱਕ ਮੁਸ਼ਕਲਾਂ, ਮੁਸੀਬਤਾਂ ਆਉਂਦੀਆਂ। ਜਿਹੜਾ ਇਨਸਾਨ ਚੁੱਪ ਕਰਕੇ ਘਰੇ ਬੈਠਾ ਰਹੂਗਾ, ਕੁਝ ਕਰਨਾ ਹੀ ਨਹੀਂ, ਉਹਦੇ ਸਾਹਮਣੇ ਮੁਸੀਬਤਾਂ ਕੀ ਆਉਣੀਆਂ? ਤੇ ਮੁਸੀਬਤਾਂ ਆਉਣਗੀਆਂ, ਇਹਨੂੰ ਕਾਮਯਾਬ ਕਿੱਦਾਂ ਹੋਊਗਾ? ਔਰ ਜਿਹੜਾ ਇਨਸਾਨ ਘਰੋਂ ਨਿਕਲੂਗਾ, ਉਹਦੇ ਸਾਹਮਣੇ ਮੁਸੀਬਤਾਂ ਆਉਣਗੀਆਂ, ਉਹ ਮੁਸੀਬਤਾਂ ਦਾ ਲੜੂਗਾ, ਔਕੜਾਂ ਦਾ ਸਾਹਮਣਾ ਕਰੂਗਾ, ਮੁਸ਼ਕਲਾਂ ਦਾ ਸਾਹਮਣਾ ਕਰੂਗਾ, ਕੋਈ ਸੋਲੂਸ਼ਨ ਲੱਭੂਗਾ, ਉਹਦਾ ਹੱਲ ਲੱਭੂਗਾ, ਹੌਲੀ ਹੌਲੀ ਉਹ ਇਨਸਾਨ ਕਾਮਯਾਬ ਹੋਊਗਾ। ਸੋ ਯਾਦ ਰੱਖਿਓ, ਹਮੇਸ਼ਾ ਇਨਸਾਨ ਨੂੰ ਯਾਦ ਰੱਖਣਾ ਚਾਹੀਦਾ ਕਿ ਜਦੋਂ ਇਨਸਾਨ ਆਪਣੀ ਕਾਮਯਾਬੀ ਵੱਲ ਤੁਰਦਾ ਆ, ਕਾਮਯਾਬੀ ਪ੍ਰਾਪਤ ਕਰਨੀ ਚਾਹੁੰਦਾ, ਉਹਦੇ ਸਾਹਮਣੇ ਮੁਸ਼ਕਲਾਂ, ਮੁਸੀਬਤਾਂ ਜ਼ਰੂਰ ਆਉਂਦੀ। ਉਹਨਾਂ ਨਾਲ ਲੜ ਕੇ, ਉਹਨਾਂ ਦਾ ਹੱਲ ਲੱਭ ਕੇ ਹੀ ਇਨਸਾਨ ਕਾਮਯਾਬੀ ਵੱਲ ਪਹੁੰਚਦਾ। ਘਰੋਂ ਨਿਕਲਾਂਗੇ ਤਾਂ ਠੇਡਾ ਲੱਗਣ ਦਾ ਖਤਰਾ ਰਹੂਗਾ ਹੀ ਰਹੂਗਾ। ਜੇ ਆਪਾਂ ਚੁੱਪ ਕਰਕੇ ਘਰੇ ਬੈਠੇ ਆ ਨਾ, ਪੜ੍ਹ ਲਿਖ ਲਿਆ, ਚੁੱਪ ਕਰਕੇ ਘਰੇ ਬੈਠੇ ਆ ਕਿ ਆਊ ਕੋਈ ਨੌਕਰੀ, ਕੋਈ ਕਾਮਯਾਬੀ ਮੇਰੀ ਝੋਲੀ ਚ ਆ ਕੇ ਪੈ ਜੂ, ਇਦਾਂ ਨਹੀਂ ਦੋਸਤੋ ਹੋਣਾ। ਕਾਮਯਾਬੀ ਲਈ ਘਰੋਂ ਨਿਕਲਣਾ ਪੈਂਦਾ, ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਇਨਸਾਨ ਨੂੰ, ਵਿਅਕਤੀ ਨੂੰ, ਹਰ ਇੱਕ ਨੂੰ ਆਪਣੇ ਦਿਮਾਗ 'ਚ ਇਹ ਗੱਲ ਰੱਖਣੀ ਚਾਹੀਦੀ ਆ। ਸੋ ਦੋਸਤੋ, ਕਹਾਣੀ ਪਸੰਦ ਆਈ ਤਾਂ ਸ਼ੇਅਰ ਕਰ ਦਿਓ, ਲਾਈਕ ਵੀ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਦੋਸਤੋ।